ਅੱਜ ਪ੍ਰੋਟੈਸਟ ਸਰ ਕੀਤਾ ਜਾ ਰਿਹਾ। ਪਿਛਲੇ ਤਕਰੀਬਨ 3 ਮਹੀਨੇ ਤੋਂ ਅਸੀਂ, ਸਾਡਾ ਬਲੋਕ ਪੂਰੀ ਤਰ੍ਹਾਂ ਗਰਮੀ ਦੇ ਵਿੱਚ ਜੂਝ ਰਿਹਾ ਔਰ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਲਾਈਟ ਨਾ ਆਉਣਾ। ਅਸੀਂ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਸਾਡੇ ਬਲੋਕ ਦੇ ਵਿੱਚ 4 ਘੰਟੇ ਤੋਂ ਲੈ ਕੇ 14 ਘੰਟੇ ਤੱਕ ਲਾਈਟ ਨਹੀਂ ਆਉਂਦੀ। ਅਸੀਂ ਆਪਣੀ ਕੰਪਲੇਂਟ ਫਾਰਵਰਡ ਕਰਦੇ ਹਾਂ। ਪਹਿਲੇ ਤਾਂ ਰਜਿਸਟਰਡ ਨਹੀਂ ਹੁੰਦੀ, ਨੰਬਰ ਹੀ ਨਹੀਂ ਮਿਲਦਾ ਰਜਿਸਟਰਡ ਕਰਨ ਲਈ। ਜੇ ਰਜਿਸਟਰਡ ਹੋ ਜਾਂਦੀ ਹੈ ਤਾਂ ਅੱਗੇ ਫਾਰਵਰਡ ਨਹੀਂ ਹੁੰਦੀ। ਜੇ ਫਾਰਵਰਡ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਜਿਸ ਬੰਦੇ ਦਾ ਨੰਬਰ ਮੈਂਸ਼ਨ ਹੁੰਦਾ ਹੈ, ਉਹ ਬੰਦਾ ਫੋਨ ਨਹੀਂ ਚੱਕਦਾ। ਜੇ ਅਸੀਂ ਮਹਿਕਮੇ ਤੋਂ ਜਾ ਕੇ ਬੰਦਾ ਲਿਆਉਂਦੇ ਹਾਂ ਜਾਂ ਉਹਦੇ ਸੀਨੀਅਰ ਨੂੰ ਟਰਾਈ ਕਰਦੇ ਹਾਂ ਕੁਐਸਚਨ ਦੀ, ਜੇਈ ਤੋਂ ਬਾਅਦ, ਲਾਈਨਮੈਨ ਤੋਂ ਬਾਅਦ ਜੇਈ, ਜੇਈ ਨਹੀਂ ਚੱਕਦਾ, ਜੇਈ ਤੋਂ ਬਾਅਦ ਐਸਡੀਓ, ਐਸਡੀਓ ਨਹੀਂ ਚੱਕਦਾ, ਐਸਡੀਓ ਤੋਂ ਬਾਅਦ ਅਸੀਂ ਐਕਸੀਅਨ ਦਾ ਫੋਨ ਕਰਦੇ ਹਾਂ, ਐਕਸੀਅਨ ਨਹੀਂ ਚੱਕਦਾ, ਐਕਸੀਅਨ ਤੋਂ ਬਾਅਦ ਅਸੀਂ ਜਿਹੜਾ ਇੰਜੀਨੀਅਰ ਹੈ, ਐਕਸੀਅਨ ਤੋਂ ਉੱਪਰ ਚੀਫ ਇੰਜੀਨੀਅਰ, ਉਹ ਚੱਕਦੇ ਆ, ਉਹਨੂੰ ਕਰਦੇ ਆ, ਉਹ ਨਹੀਂ ਚੱਕਦਾ।
ਐਕਸੀਅਨ।
ਤੁਸੀਂ ਇਹ ਦੱਸੋ, ਸਾਰੇ ਬੰਦੇ ਇੱਕ ਪਬਲਿਕ ਸੇਵਾ ਲਈ ਹੈ। 2000 ਇਸ ਏਰੀਏ ਦੇ ਵਿੱਚ ਬੰਦਾ ਰਹਿੰਦਾ, ਜਿਹਦੇ ਵਿੱਚ 300 ਤੋਂ 350, 400 ਫੈਮਿਲੀ ਰਹਿੰਦੀ ਹੈ ਔਰ 400 ਫੈਮਿਲੀ ਦੇ ਵਿੱਚ ਉਹਨਾਂ ਨੇ ਕੰਮਾਂ ਕਾਰਾਂ 'ਤੇ ਵੀ ਜਾਣਾ, ਬੱਚਿਆਂ ਨੇ ਸਕੂਲ ਵੀ ਜਾਣਾ। ਸਵੇਰ ਵੇਲੇ ਰਾਤ ਨੂੰ ਨੀਂਦ ਪੂਰੀ ਨਹੀਂ ਹੁੰਦੀ, ਸਵੇਰੇ ਪਾਣੀ ਨਹੀਂ ਮਿਲਦਾ, ਰੁਜ਼ਗਾਰ ਕਿਵੇਂ ਚੱਲੇਗਾ? ਜਦੋਂ ਕੰਮ ਤੇ ਜਾਂਦੇ ਆ, ਉਦੋਂ ਬਾਊ ਕਹਿੰਦਾ ਲੇਟ ਆਇਆ, ਘਰ ਚਲੇ ਜਾ। ਪ੍ਰਾਈਵੇਟ ਸੈਕਟਰ 'ਚ ਰੁਜ਼ਗਾਰ ਅੱਗੇ ਹੈ ਨਹੀਂਗਾ। ਉੱਪਰੋਂ ਲਾਈਟ ਵਾਲਿਆਂ ਨੇ ਸਾਡਾ ਜੀਣਾ ਦੁੱਭਰ ਕੀਤਾ ਹੋਇਆ। ਅਸੀਂ ਜੀਂਦੇ ਜੀ ਸਿਰਫ ਸੁਸਾਈਡ ਨਹੀਂ ਕਰ ਪਾ ਰਹੇ, ਬਟ ਸੁਸਾਈਡ ਕਰਨ ਦੇ ਕਗਾਰ ਤੇ ਅਸੀਂ ਖੜੇ ਹਾਂ।
ਕਹਿ ਰਹੇ ਬੱਚੇ ਸਕੂਲ ਕੀ ਵੀ ਪੜ੍ਹਾਈ।
ਬੱਚੇ ਸਕੂਲ ਕਿਵੇਂ ਜਾਣਗੇ ਸਰ? ਰਾਤ ਭਰ ਸੌਂਦੇ ਨਹੀਂ ਆ, ਪਾਰਕਾਂ 'ਚ, ਗਲੀਆਂ 'ਚ ਘੁੰਮਦੇ ਆ ਅਸੀਂ। ਉਸ ਤੋਂ ਬਾਅਦ ਸਵੇਰੇ ਪਾਣੀ ਨਹੀਂ ਹੁੰਦਾ, ਤਿਆਰ ਕਿਵੇਂ ਹੋਣਗੇ? ਲਾਈਟ ਨਹੀਂ ਹੁੰਦੀ, ਤਿਆਰ ਨਹੀਂ ਹੋ ਪਾਉਂਦੇ, ਰੋਟੀ ਪਾਣੀ ਨਹੀਂ ਮਿਲਦਾ।
कितने घंटे हो गए लाइट गई को?
ਇਸ ਵੇਲੇ 18 ਘੰਟੇ ਤੋਂ ਉੱਪਰ ਹੋ ਚੁੱਕਿਆ ਹੈ ਜੀ। ਇੱਕ ਵਾਰੀ ਐਮਐਲਏ ਸਾਹਿਬ ਦੇ ਪੀਏ ਨਾਲ ਗੱਲ ਕਰਕੇ ਲਾਈਟ ਆਈ ਹੈ, 10 ਮਿੰਟ ਲਾਈਟ ਆਉਣ ਤੋਂ ਫਿਰ ਲਾਈਟ ਚਲੀ ਗਈ ਹੈ। ਔਰ ਮੇਰੇ ਖਿਆਲ ਹੈ ਮੈਂ ਪਰਸਨਲੀ ਟੌਪ ਜੇਈ ਤੋਂ ਲੈ ਕੇ ਉੱਪਰ ਤੱਕ ਅੱਜ ਸਵੇਰ ਦੇ 60 ਫੋਨ ਕਰ ਚੁੱਕਾ, ਜਿਹਦੇ 'ਚ ਕੋਈ ਸੁਣਵਾਈ ਨਹੀਂ ਹੈ। ਹਾਰ ਕੇ ਅਸੀਂ ਸੀਐਮ ਤੱਕ ਮੇਲਾਂ ਪਾਈਆਂ, ਮਿਨਿਸਟਰੀ ਤੱਕ ਮੇਲਾਂ ਪਾਈਆਂ ਲਾਈਟ ਦੇ ਲਈ, ਬਈ ਇਸ ਏਰੀਏ ਦੇ ਵਿੱਚ ਕੁਝ ਸੁਧਾਰ ਕੀਤਾ ਜਾਵੇ ਤਾਂ ਕਿ ਅਸੀਂ ਘੱਟ ਤੋਂ ਘੱਟ ਇੱਕ ਸ਼ਹਿਰੀ ਜ਼ਿੰਦਗੀ ਪੋਸ਼ ਏਰੀਏ ਦੇ ਵਿੱਚ ਵਧੀਆ ਤਾਂ ਨਹੀਂ, ਲੇਕਿਨ ਐਵਰੇਜ ਜ਼ਿੰਦਗੀ ਵੀ ਜੀਣ ਲਈ ਮੁਸ਼ਕਲ ਹੋਏ ਹੋਏ ਆ।
ਸਰਕਾਰ ਵੱਡੇ ਦਾਅਵੇ ਕਰ ਰਹੀ ਹੈ 24 ਘੰਟੇ ਲਾਈਟ ਦਾ।
ਨਹੀਂ ਸਰ, ਸਾਡੇ ਏਰੀਏ 'ਚ ਐਸੀ ਕੋਈ ਸਮੱਸਿਆ, ਸਮੱਸਿਆ ਹੀ ਸਮੱਸਿਆ ਹੈ, ਕੋਈ ਸੋਲੂਸ਼ਨ ਨਹੀਂ ਮਿਲਿਆ
ਸਰ। ਅਸੀਂ ਦੇਖਿਆ ਸਾਰੇ ਸੀਨੀਅਰ ਸਿਟੀਜ਼ਨ ਆ, ਲੱਗਦਾ ਕਿ ਵੱਡੀ ਮੁਸ਼ਕਲ ਜਿਹੜੀ ਆਉਂਦੀ ਹੋਊਗੀ ਸੀਨੀਅਰ ਸਿਟੀਜ਼ਨ ਨੂੰ ਜਾਂ ਬੱਚਿਆਂ ਨੂੰ।
ਸਰ, ਸੀਨੀਅਰ ਸਿਟੀਜ਼ਨ ਦੇ ਤਾਂ ਸਾਹ ਰੁਕ ਜਾਂਦੇ ਆ, ਇਹੋ ਜਿਹੀ ਪੋਲਿਊਸ਼ਨ ਦੇ, ਇਹੋ ਜਿਹੀ ਗਰਮੀ ਦੇ ਵਿੱਚ ਉਹ ਤਾਂ ਸਾਹ ਹੀ ਨਹੀਂ ਆਉਂਦੇ। ਸਾਡੇ ਮੁਹੱਲੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਛੇ ਮੌਤਾਂ ਹੋ ਚੁੱਕੀਆਂ। ਹੁਣ ਸਾਨੂੰ ਨਹੀਂ ਪਤਾ ਬਿਜਲੀ ਕਰਕੇ ਹੋਈਆਂ, ਕਿੱਦਾਂ ਹੋਈਆਂ। ਦੇਖੋ ਜੀ, ਇਹਦੇ ਵਿੱਚ ਦੇਖਿਆ ਜਾਵੇ ਤਾਂ ਦੋਨਾਂ ਦੀ ਓ ਕਮੀ ਹੈ।
ਸਰਕਾਰੀ ਮਸ਼ੀਨਰੀ ਤੱਕ, ਪਹਿਲੀ ਗੱਲ ਤਾਂ ਸਰਕਾਰੀ ਮਸ਼ੀਨਰੀ ਤੋਂ ਵਿਧਾਇਕ ਤੱਕ ਜਾਣ ਦੀ ਲੋੜ ਹੀ ਨਹੀਂ। ਸਿਸਟਮ ਅਪਡੇਟ ਹੋਣੇ ਚਾਹੀਦੇ ਆ ਕਿ ਤਾਰਾਂ ਪਹਿਲੇ ਕਿਉਂ ਨਹੀਂ ਪਾਉਂਦੇ? ਆਹ ਦੇਖੋ, ਤਾਰਾਂ ਦਾ ਹਾਲ ਦੇਖੋ ਜੀ। ਆਹ ਤਾਰ ਹੈ, ਇਹਦੇ ਤੋਂ ਕੀ ਐਕਸਪੈਕਟ ਕਰਦੇ ਹੋ ਕਿ ਇੰਨਾ ਲੋਡ ਚੁੱਕ ਲੇਗਾ? ਸਾਡੇ ਏਰੀਆ ਦੇਖੋ, ਉਹ ਦੇਖੋ, ਇਹ ਤਾਰਾਂ ਜੋੜਦੇ ਆ ਟੈਂਪਰੇਰੀ, ਉਹ ਜੋੜ ਕੇ ਜਾਂਦੇ ਆ EMPLOYEES, ਉਸ ਤੋਂ ਬਾਅਦ ਫੇਰ ਕਿਤੇ ਲੋਡ ਵੱਧਦਾ, ਲੋਡ ਤਾਂ ਫਲਕਚੁਏਟ ਕਰੇਗਾ ਹੀ ਜੀ। ਜਿਹਦੇ 4 ਏਸੀ ਹੈ, 3 ਏਸੀ ਹੈ, ਜੋ ਵੀ ਹੈ, ਚੱਲਣਗੇ ਤੇ ਏਸੀ ਫਲਕਚੁਏਟ ਕਰੇਗਾ, ਤਾਰ ਪਟਾਕਾ ਬੋਲ ਦਿੰਦੀ ਹੈ।
ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਕਰਦੇ ਆ ਜੀ, ਸਾਡੇ ਏਰੀਏ ਨੂੰ ਇੱਕ ਤਾਂ ਸਰਵਿਸ ਪੂਰੀ ਦਿੱਤੀ ਜਾਵੇ। ਜੇ ਕੋਈ ਪ੍ਰੋਬਲਮ ਆਂਦੀ ਹੈ, ਅਸੀਂ ਉਹਦੇ ਨਾਲ ਹੈ, ਪਰ ਸਾਨੂੰ ਸੋਲੂਸ਼ਨ ਤਾਂ ਮਿਲੇ, ਕੋਈ ਦੱਸੇ ਤਾਂ ਸਹੀ ਵੀ ਹਾਂ ਵੀ ਠੀਕ ਹੈ ਜੀ, ਘੰਟਾ ਲੱਗੇਗਾ, 2 ਘੰਟੇ ਲੱਗੇਗਾ ਕੋਈ। ਫਿਰ ਜੇ ਕਿਸੇ ਕੋਈ ਆ ਜਾਂਦਾ ਹੈ, ਉਹ ਕਹਿੰਦੇ ਮੇਰੇ ਕੋਲ ਪੌੜੀ ਹੈ ਨਹੀਂ ਜੀ, ਪੌੜੀ ਲਿਆ ਕੇ ਦਿਓ। ਸਰ, ਅਸੀਂ ਪੌੜੀ ਲੈਣ ਜਾਈਏ ਕਿਸੇ ਕੋਲੋਂ? ਡਿਪਾਰਟਮੈਂਟ ਕੋਲੇ ਅੱਧੇ ਤਾਂ ਹਥਿਆਰ ਨਹੀਂ ਹੁੰਦੇ। ਕਾਹਦਾ ਜੇ ਬਾਰਡਰ ਤੇ ਜਾ ਰਹੇ ਹੋ, ਹਥਿਆਰ ਤਾਂ ਲੈ ਕੇ ਜਾਣਾ ਚਾਹੀਦਾ। ਹੁਣ ਉਹ ਦੁਸ਼ਮਣ ਨੂੰ ਕਹੂਗਾ ਗੋਲੀਆਂ ਦੇ ਦੇ, ਮੈਂ ਗੋਲੀਆਂ ਚਲਾਣੀ, ਇਹ ਕਿੱਦਾਂ ਹੋ ਸਕਦਾ ਜੀ? ਇਹ ਕੋਈ ਲੋਜਿਕ ਨਹੀਂ ਹੈਗਾ।
ਜੀ, ਅੱਜ ਇੱਥੇ ਪ੍ਰੋਟੈਸਟ ਕੀਤਾ ਹੈ।
ਮੈਂ ਦੁੱਗਰੀ ਫੇਜ਼ 1 125 ਗਜ ਦੇ ਬਲਾਕ ਤੋਂ ਬੋਲਦਾ ਜੀ।
ਜੀ।
ਸਰ, ਸਾਡਾ ਜਿਹੜਾ ਇਹ ਟਰਾਂਸਫਰ ਹੈ ਜੀ, ਟਰਾਂਸਫਾਰਮਰ, ਇਹਦੀ ਹਾਲਤ ਬਹੁਤ ਮਾੜੀ ਹੈ ਜੀ। ਅਮੂਮਨ ਤੌਰ 'ਤੇ ਤਾਰਾਂ ਇੱਥੋਂ ਖਰਾਬ ਰਹਿੰਦੀਆਂ ਨੇ ਜੀ। ਇੱਕ ਜਿਹੜਾ ਫੇਜ਼ ਆ, ਉਹ ਤਾਂ ਇੱਥੇ ਹੈ ਹੀ ਨਹੀਂ ਜੀ। ਇੱਕ ਫੇਜ਼ ਇਹਨਾਂ ਕੱਟਿਆ ਹੋਇਆ, ਜਿਹੜਾ ਬਾਕੀ ਫੇਜ਼ ਆ ਉਹ ਦੂਸਰੇ ਫੇਜ਼ ਨਾਲ ਜੋੜਿਆ ਹੋਇਆ। ਜਦੋਂ ਕਿਤੇ ਲਾਈਟ ਵੱਧਦੀ ਘਟਦੀ ਆ, ਜਦੇ ਬੰਦ ਹੋ ਜਾਂਦੀ ਆ ਜੀ। ਹੁਣ ਲਾਈਟ ਆਈ ਨੂੰ 18 ਘੰਟੇ ਹੋ ਗਏ ਜੀ। ਫਿਰ ਆਈ ਸੀ ਮਾੜੀ ਜੀ ਅੱਧਾ ਘੰਟਾ, ਉਹ ਫਿਰ ਬੰਦ ਹੋ ਗਈ ਜੀ। ਸੋ ਲੋਕਾਂ ਦਾ ਇੱਥੇ ਬਹੁਤ ਬੁਰਾ ਹਾਲ ਹੈ ਜੀ। ਲਾਈਟ ਤੋਂ ਬਿਨਾਂ ਬਹੁਤ ਜਿਹੜਾ ਲੋਕਾਂ ਦਾ ਜੀਣਾ।
ਨਹੀਂ, ਜੇ 18 18 ਘੰਟੇ ਲਾਈਟ ਗਈ ਦੀ ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਸਾਹਿਬ, ਜਿਹੜੇ ਇਨਵਰਟਰ ਵੀ ਮੁੱਕ ਜਾਂਦੇ ਆ ਜੀ, ਅਸੀਂ ਤਾਂ ਘਰ ਤੋਂ ਬਾਹਰ ਤੁਰੇ ਫਿਰਦੇ ਆ ਜੀ, ਠੀਕ ਹੈ ਨਾ? ਤੇ ਬਹੁਤ ਜ਼ਿਆਦਾ ਮਾੜਾ ਹਾਲ ਆ ਜੀ। ਇਨਵਰਟਰ ਮੁੱਕ ਜਾਂਦੇ ਆ, ਜਿਹਨਾਂ ਕੋਲ ਜਨਰੇਟਰ ਆ ਉਹ ਚਲਾ ਲੈਂਦੇ ਆ ਜੀ, ਬਾਕੀ ਵਿਚਾਰੇ ਬਾਹਰ ਹੀ ਗੇੜੇ ਕੱਢੀ ਜਾਂਦੇ ਆ। ਬਹੁਤ ਮਾੜਾ।
ਲੱਗਦਾ ਜਨਰੇਟਰਾਂ ਨਾਲ।
ਕੰਪਲੇਂਟ ਪਾਈ ਸੀ 18 ਘੰਟੇ ਜਿਵੇਂ ਲਾਈਟ।
ਸਰ, ਕਮੈਂਟਾਂ ਇਹਨਾਂ ਨੂੰ 100 100 ਪਾਈਆਂ ਨੇ, ਨਾ ਤਾਂ ਜੇਈ, ਨਾ ਕੋਈ ਐਸਡੀਓ, ਨਾ ਕੋਈ ਐਕਸੀਅਨ ਫੋਨ ਚੱਕਦਾ ਜੀ।
ਤੁਹਾਡੇ ਮੁੱਖ ਮੰਤਰੀ ਨੂੰ ਵੀ ਕਹਿੰਦੇ ਕੰਪਲੇਂਟ ਪਾਈ।
ਮੁੱਖ ਮੰਤਰੀ ਨੂੰ ਕੀਤਾ, ਉਹਨਾਂ ਦੇ ਇੱਕ ਵਾਰੀ ਕਹਿਣਾ ਆਪਣੇ ਐਮਐਲਏ ਸਾਹਿਬ ਦੇ ਪੀਏ ਸਾਹਿਬ ਨੂੰ ਕਹਿਣ ਦੇ ਨਾਲ ਉਹਨਾਂ ਨੂੰ ਇੱਕ ਵਾਰ ਬਿਜਲੀ ਠੀਕ ਹੋ ਗਈ, ਉਹ ਘੰਟੇ ਬਾਅਦ ਫੇਰ ਖਰਾਬ ਹੋ ਗਈ ਜੀ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਫਿਰ ਉਹੀ ਹਾਲ ਹੀ ਆ। ਤਾਰਾਂ ਅਸੀਂ ਮੰਗ ਕਰਦੇ ਹਾਂ, ਜਿਹੜਾ ਸਰ ਇਹ ਟਰਾਂਸਫਾਰਮਰ ਆ, ਇਹ ਨਵਾਂ ਪਾਇਆ ਜਾਵੇ, ਜਿਹੜੀਆਂ ਤਾਰਾਂ ਸੜੀਆਂ ਨੇ ਉਹਨਾਂ ਨੂੰ ਚੇਂਜ ਕੀਤਾ ਜਾਵੇ ਤਾਂ ਕਿ ਆਪਾਂ ਨੂੰ ਕੋਈ ਸਮੱਸਿਆ ਜਿਹੜੀ ਬਿਜਲੀ ਦੀ ਨਾ ਆਵੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਡੇਜ਼ੀ ਅਲੂਵਾਲੀਆ ਹੈ।
ਮੈਮ, ਕਿਹੜੀ ਜਗ੍ਹਾ ਖੜੇ ਹੋ, ਕੀ ਵਜ੍ਹਾ?
ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਸਾਰੀ ਰਾਤ ਅਸੀਂ ਬਿਨਾਂ ਲਾਈਟ ਤੋਂ ਰਹਿੰਦੇ ਹਾਂ। ਕੱਲ੍ਹ ਰਾਤੀ 8 ਵਜੇ ਗਈ, ਹੁਣ ਤੱਕ ਲਾਈਟ ਨਹੀਂ ਆਈ।
ਕਿਹੜਾ ਇਲਾਕਾ ਕਿਹੜਾ ਜੀ ਤੁਹਾਡਾ?
ਕਿੰਨੇ ਘੰਟੇ ਹੋ ਗਏ ਘੱਟੋ ਘੱਟ ਲਾਈਟ ਬੰਦ ਨੂੰ?
18 ਘੰਟੇ ਹੋ ਗਏ।
ਕਿਹੜਾ ਇਲਾਕਾ ਕਿਹੜਾ ਜੀ ਤੁਹਾਡਾ?
18 ਘੰਟੇ। ਕਿਹੜਾ ਇਲਾਕਾ ਜੀ?
ਦੁੱਗਰੀ ਫੇਸ 1।
ਕੀ ਲੱਗਦਾ ਜੀ ਪੌਸ਼ ਏਰੀਆ?
ਪੋਸ਼ ਏਰੀਆ ਸਭ ਤੋਂ ਮਹਿੰਗਾ ਏਰੀਆ ਮੰਨਿਆ ਜਾਂਦਾ, ਪਰ ਫੈਸਿਲਿਟੀਜ਼ ਬਿਜਲੀ ਦੇ ਨਾਮ ਤੇ ਕੋਈ ਨਹੀਂ, ਕੋਈ ਵੀ ਸੁਣਵਾਈ ਨਹੀਂ ਹੈ।
ਕਿੱਦਾਂ ਬੱਚੇ ਵੀ ਪਰੇਸ਼ਾਨ ਆ?
ਬੱਚੇ ਸਾਡੇ ਸਕੂਲ ਹੀ ਨਹੀਂ ਜਾ ਰਹੇ। ਬੇਟੀ ਮੇਰੀ ਕਾਲਜ ਨਹੀਂ ਜਾਣਾ ਸੀ, ਉਹਨੇ ਅੱਜ ਛੁੱਟੀ ਕੀਤੀ ਹੈ।
ਕੀ ਲੱਗਦਾ ਪੜ੍ਹਾਈ ਖਰਾਬ ਹੋ ਰਹੀ ਹੈ?
ਮੈਡੀਕਲ ਦੀ ਸਟੂਡੈਂਟ ਹੈ ਉਹ। ਮੈਡੀਕਲ ਸਟੂਡੈਂਟ ਰੋਜ਼ ਛੁੱਟੀ ਕਰੇਗਾ ਤਾਂ ਕਿੱਦਾਂ ਜਾਏਗਾ?
ਕੀ ਲੱਗਦਾ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ?
ਬੱਚਿਆਂ ਦੀ ਪੜ੍ਹਾਈ ਡਿਸਟਰਬਡ ਹੋ ਰਹੀ ਹੈ।
ਤੇ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ ਜੀ, ਲਾਈਟ ਕਹਿੰਦੇ 24 ਘੰਟੇ ਮਿਲਦੀ ਹੈ।
ਆ ਸਾਡੀ ਨਹੀਂ, ਕੋਈ ਫੈਸਿਲਿਟੀ ਨਹੀਂ, ਕੋਈ ਸੁਣਵਾਈ ਨਹੀਂ ਹੈ ਸਾਡਾ। ਤੁਸੀਂ WhatsApp check ਕਰ ਲਓ, 100 ਮੈਸੇਜ ਹੈ, ਕਿਸੇ ਦਾ ਕੋਈ ਰਿਪਲਾਈ ਨਹੀਂ ਹੈ।
ਕੰਪਲੇਂਟ ਕਿੰਨੀ ਵਾਰੀ ਕੀਤੀ ਹੈ?
100 ਤੋਂ ਜ਼ਿਆਦਾ ਮੈਸੇਜ।
ਆਇਆ ਕੋਈ ਅਧਿਕਾਰੀ?
ਕੋਈ ਨਹੀਂ।
ਕੀ ਲੱਗਦਾ ਜੀ, 18 ਘੰਟੇ ਲਾਈਟ ਨਾ ਆਣਾ, ਕਿਤੇ ਨਾ ਕਿਤੇ ਅਧਿਕਾਰੀ ਵੀ ਨਹੀਂ ਪਹੁੰਚੇ, ਕੋਈ ਐਮਐਲਏ ਨਾਲ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ ਹੋ ਪਾਈ?
ਗੱਲਬਾਤ ਕਰਦੇ ਕੋਈ ਰਿਜ਼ਲਟ ਹੀ ਨਹੀਂ ਨਿਕਲ ਰਿਹਾ। ਬਿਜਲੀ ਬੋਰਡ ਤਾਂ ਬਿਲਕੁਲ ਨਹੀਂ ਸੁਣ ਰਿਹਾ।
ਪਰੇਸ਼ਾਨ ਹੋ?
ਅਸੀਂ ਬਹੁਤ ਪਰੇਸ਼ਾਨ ਹਾਂ।
ਪਰੇਸ਼ਾਨ ਹੋ?
ਲੇਡੀਜ਼ ਦੀ ਵੈਸੇ ਹੈਲਥ ਪ੍ਰੋਬਲਮਸ ਬਹੁਤ ਨੇ।
ਹੁਣ ਕੀ ਮੰਗ ਕਰਦੇ ਹੋ?
ਬਿਜਲੀ ਚਾਹੀਦੀ ਹੈ ਫੈਸਿਲਿਟੀ, ਗਰਮੀ ਇੰਨੀ ਪੈ ਰਹੀ ਹੈ ਹੁਣ, ਇਹੀ ਡੇਜ਼ 'ਚ ਤਾਂ ਲਾਈਟ ਚਾਹੀਦੀ।
ਲੱਗਦਾ ਵੀ ਜੇਕਰ ਬਿਜਲੀ ਨਹੀਂ ਆਉਂਦੀ ਤਾਂ ਪਾਣੀ ਵਗੈਰਾ ਸਾਰੀਆਂ ਸੇਵਾਵਾਂ ਜਿਹੜੀਆਂ ਰੁਕ ਜਾਂਦੀਆਂ।
ਪਾਣੀ ਤਾਂ ਨੈਚੁਰਲੀ ਚਲਾ ਜਾਂਦਾ, ਪਾਣੀ ਦੇ ਫਿਕਸ ਟਾਈਮਿੰਗਸ ਨੇ।
ਹਾਂਜੀ।
ਜਦੋਂ ਪਾਣੀ ਆਉਂਦਾ ਟਾਈਮ ਹੈ, ਲਾਈਟ ਆਉਂਦੀ, ਜਦੋਂ ਲਾਈਟ ਆਉਂਦੀ ਹੈ ਤਾਂ ਪਾਣੀ ਆਉਂਦੀ।